ਇਹ ਕਾ ਹੁਣ ਨਵੀਂ ਦੁਕਾਨਦਾਰੀ ਖੁੱਲ ਗਈ ਆ ਮੈਂ ਤਾਂ ਦੁਕਾਨਦਾਰੀ ਕਹੂੰਗਾ ਇਹਨਾਂ ਦਾ ਵੀ ਕਾਰਜ ਕੀ ਆ ਦੇਖੋ ਦੋ ਤਰ੍ਹਾਂ ਬੰਦਾ ਜਿਹੜਾ ਮਰਦਾ ਦੋ ਤਰ੍ਹਾਂ ਬੰਦੇ ਦੀ ਕਰਦਾਰ ਕੋਈ ਹੁੰਦੀ ਆ ਜਥੇਦਾਰ ਗੁਰਚਾਨ ਸਿੰਘ ਟੋੜਾ ਪੰਜਾਬ ਦੇ ਨਾਇਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਭਾਵੇਂ ਦੋ ਜਥੇਬੰਦੀਆਂ ਦੇ ਮੁਖੀ ਸੀ ਪਰ ਲੋਕ ਕਹਿੰਦੇ ਸੀ ਇਹ ਤੁਰਦੀਆਂ ਫਿਰਦੀਆਂ ਜਥੇਬੰਦੀਆਂ ਉਹ ਮਨੁੱਖ ਜਥੇਬੰਦੀ ਬਣ ਜਾਂਦੇ ਆ ਜਿਹੜੇ ਨਿਸ਼ਕਾਮ ਸੇਵਾ ਕਰਦੇ ਆ ਤੇ ਕਈ ਵਾਰੀ ਫੇਰ ਆਪਾਂ ਜਾਤੀ ਕਰਤਾਰ ਦੀ ਕਰਦਾਰ ਕੋਸ਼ਿਸ਼ ਕਰਦੇ ਕਰਦੇ ਜਥੇਬੰਦੀ ਨੂੰ ਡੱਕ ਲਾ ਦੇਨੇ ਮੈਂ ਤੁਹਾਨੂੰ ਸਾਵਧਾਨ ਕਰਨਾ ਚਾਹੁੰਨਾ ਕਿ ਅੱਜ ਸੁਚੇਤ ਹੋਵੋ ਅੱਜ ਸ਼ੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਨੂੰ ਤੇਜ਼ ਦੇਣ ਦਾ ਯਤਨ ਕੀਤਾ ਜਾ ਰਿਹਾ ਇਹ ਆਪਣੇ ਤਹਈਆ ਕਰ ਲੈਣ ਸਰਕਲ ਜਥੇਦਾਰ ਕਿ ਮੈਂ ਹਰ ਇੱਕ ਪਿੰਡ ਵਿੱਚ 6-6 ਸਾਥ-ਸਾਥ ਮੈਂਬਰ ਬੂਥ ਕਮੇਟੀਆਂ ਬਣਾਉਣੀਆਂ ਕੋਈ ਤਾਕਤ ਨਹੀਂ ਤੁਹਾਨੂੰ ਹਰਾ ਸਕੇ ਤੇ ਮੈਂ ਅੱਜ ਦੇ ਅੰਡੇ ਤੋਂ ਇਲਾਵਾ ਇੱਕ ਗੱਲ ਹੋਰ ਤੁਹਾਡੇ ਨਾਲ ਕਰਨੀ ਚਾਹਨਾ ਆ ਪਿਛਲੇ ਦਿਨੀ ਸੁਪਰੀਮ ਕੋਰਟ ਦੀ ਇੱਕ ਜਜਮੈਂਟ ਆਈ ਆ ਸ਼੍ਰੋਮਣੀ ਕਮੇਟੀ ਦੇ ਕਾਲੀ ਦਾ ਲੰਬੇ ਅਰਸੇ ਦਾ ਇਸ ਮੂਵਮੈਂਟ ਨੂੰ ਮੂਵਮੈਂਟ ਬਣਾ ਕੇ ਲੜ ਰਿਹਾ ਕਿ ਬੰਦੀ ਸਿੰਘ ਜਿਹੜੇ ਆ ਉਹ ਸਾਡੇ ਰਿਹਾ ਕਿਤੇ ਜਾਣ ਪਰ ਹੁਣ ਆਨਰੇਬਲ ਸੁਪਰੀਮ ਕੋਰਟ ਨੇ ਆ ਪਿਛਲੇ ਦਿਨੀ ਕਿਉਂਕਿ ਗਰੇਵਾਲ ਸਾਹਿਬ ਬੈਠੇ ਚਮਚੀਮਾ ਸਾਹਿਬ ਬੈਠੇ ਆ ਇਹਨੇ ਮਲਾਂਕਣ ਵੀ ਕੀਤਾ ਹੋਣਾ ਉਹਨਾਂ ਨੇ ਕਿਹਾ ਵੀ ਜਿਹੜਾ 20 ਸਾਲ ਤੋਂ ਜ਼ਿਆਦਾ ਸਜ਼ਾ ਕੱਟ ਚੁੱਕਾ ਉਹਨੂੰ ਜੇਲ੍ਹ 'ਚ ਰੱਖਣ ਦਾ ਜਿਹੜਾ ਉਹਦਾ ਮੌਲਕ ਅਧਿਕਾਰ ਕਨਸਟੀਟਿਊਸ਼ਨਲ ਰਾਈਟ ਆ ਉਹ ਨਹੀਂਗਾ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਸਾਡੇ ਦਾ 34-34 ਸਾਲ ਦੇ ਅੰਦਰ ਆ ਮੈਂ ਅੱਜ ਕੱਲ ਇੱਕ ਚਿੱਠੀ ਵੀ ਲਿਖੀ ਆ ਹੁਣ ਤੁਸੀਂ ਇੱਕ ਯਤਨ ਕਰਿਓ ਕੋਈ ਲੜਾਈ ਨਹੀਂ ਲੜਨੀ ਇੱਕ ਇੱਕ ਅਕਾਲੀ ਵਰਕਰ ਉਹਨਾਂ ਦੇ ਪੋਰਟਰਾਂ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜੀ ਮੰਗ ਕਰੋ ਸੁਪਰੀਮ ਕੋਰਟ ਦੀ ਜਜਮੈਂਟ ਲਾ ਕੇ ਲੱਖਾਂ ਦੀ ਤਦਾਦ ਵਿੱਚ ਭਵੇਂ ਤੁਸੀਂ ਪਹਿਲਾਂ ਵੀ ਦਾਸਤਕਤ ਕਰਕੇ ਦਿੱਤੇ ਸ਼ੋਮਣੀ ਕਬੇਟੀ ਨੂੰ 26 ਲੱਖ ਲੋਕਾਂ ਨੇ ਦਾਸਤਕਤ ਕੀਤੀ ਸੀ ਪਰ ਸਮਾਂ ਨਹੀਂ ਦਿੱਤਾ ਗਵਰਨਰ ਸਾਹਿਬ ਨੂੰ ਮਿਲੇ ਹੁਣ ਤੁਸੀਂ ਇੰਟਰਨੈਟ ਰਹੀਂ ਸੈਂਟਰ ਸਰਕਾਰ ਦਾ ਪੋਰਟਲ ਖੋਲ ਲਓ ਉਸ ਪੋਰਟਲ ਦੇ ਵਿੱਚ ਸਾਰੇ ਇੱਕ ਇੱਕ ਘਰ ਦਾ ਜੀ ਦੇਸ਼ ਤੇ ਵਿਦੇਸ਼ ਦੇ ਵਿੱਚੋਂ ਉਹਨੂੰ ਇੱਕ ਵਾਰੀ ਸਾਹ ਨਾਲ ਲੈਣ ਦਿਓ ਭਰ ਦਿਓ ਕੋਈ ਹੁਣ ਤਾਂ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਜਿਹੜੇ 20 ਸਾਲ ਤੋਂ ਜ਼ਿਆਦਾ ਨਹੀਂ ਰੱਖੇ ਜਾ ਸਕਦੇ ਤਾਂ ਕਿ ਉਹ ਸਾਡੇ ਲੰਬੇ ਅਰਸੇ ਦੇ ਬੈਠੇ ਜਿਹੜੇ ਜੇਲਾਂ ਦੇ ਵਿੱਚ ਉਹਨਾਂ ਦਾ ਰਿਹਾਈ ਹੋ ਸਕੇ ਆ ਜਿਹੜੀ ਆਪ ਵਾਲਿਆਂ ਦੀ ਝਾੜੂ ਪਾਲਟੀ ਆ ਇਹਨਾਂ ਨੇ ਕੀ ਕੰਮ ਕੀਤਾ ਇਹਨਾਂ ਨੇ ਵੀ ਉਹੀ ਕਾਰਜ ਕੀਤਾ ਜੋ ਕਾਂਗਰਸ ਕਰਦੀ ਸੀ ਅਕਾਲੀਆਂ ਨੂੰ ਕੋਸਣ ਤੋਂ ਸਵਾਏ ਹੋਰ ਕੋਈ ਕਾਰਜ ਨਹੀਂ ਕੀਤਾ ਅੱਜ ਤੱਕ ਵੀ ਮੈਂ ਦੇਖਦਾ ਸੀ ਅਸੈਂਬਲੀ ਦੇ ਵਿੱਚ ਜਦੋਂ ਇੱਕ ਪਾਸੇ ਡਿਬੇਟ ਕਰਨ ਦਾ ਸਮਾਂ ਸੀ ਕੇ ਬਿਆਦਬੀਆਂ ਹੋ ਰਹੀਆਂ ਐਕਟ ਬਣਾਉਣਾ ਐਕਟ ਦਾ ਅਕਾਲੀ ਦਲ ਨੇ ਵੀ ਬਣਾ ਕੇ ਭੇਜਿਆ ਸੀ ਐਕਟ ਕਾਂਗਰਸ ਨੇ ਵੀ ਬਣਾ ਕੇ ਭੇਜਿਆ ਸੀ ਸਫਲ ਨਹੀਂ ਹੋਏ ਉਹਦੇ ਵਿੱਚ ਕੀ ਹੁੰਦਾ ਸੀ ਸਾਰੇ ਦਾ ਸਾਰਾ ਭਾਂਡਾ ਅਕਾਲੀ ਦਲ ਦਵਾਲੇ ਜਿਹੜਾ ਹੈ ਉਹ ਭੰਨਿਆ ਜਾਂਦਾ ਸੀ ਇਹ ਵੀਰੋ ਸਾਜ਼ਿਸ਼ਿਆ ਬਹੁਤ ਵੱਡੀ ਚਾਹੇ ਕਾਂਗਰਸ ਜਮਾਤ ਹੋਵੇ ਚਾਹੇ ਆਪ ਜਮਾਤ ਹੋਵੇ ਤੇ ਚਾਹੇ ਦੂਸਰੀਆਂ ਹੋਣ ਫੋਰਸੇ ਜਿਹੜੀਆਂ ਦਿੱਲੀ ਬੈਠੀਆਂ ਉਹਨਾਂ ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਕਿ ਆ ਜਿਹੜੀ ਸ਼ੋਮਣੀ ਕਾਲੀ ਦਲ ਦੀ ਬਾਰਾਸ਼ ਤੇ ਆ ਜਿਹੜੇ ਲੋਕ ਅਨਸਾਹ ਪਸੰਦਿਆ ਜਿਹੜੇ ਲੋਕ ਅੱਜ ਵੀ ਕਿਰਤ ਕਰਕੇ ਧਰਮ ਦੀ ਇੱਥੇ ਵੰਡ ਕੇ ਛੱਕਦੇ ਆ ਇੱਥੇ ਉੱਚ ਨੀਚ ਨਹੀਂ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਉਹ ਸੰਦੇਸ਼ ਦਿੱਤਾ ਜਾਂਦਾ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸੀ ਇਹ ਅੱਜ ਚੰਗਾ ਨਹੀਂ ਲੱਗਦਾ ਕਿ ਸਭੇ ਇੱਕ ਤੌਰ ਦੇ ਉੱਤੇ ਇਹ ਪੰਜਾਬ ਦੇ ਭਾਈਚਾਰੇ ਨੂੰ ਤੋੜਨ ਦਾ ਬੜਾ ਯਤਨ ਆ ਇਹ ਕਾ ਹੁਣ ਨਵੀਂ ਦੁਕਾਨਦਾਰੀ ਖੁੱਲ ਗਈ ਆ ਮੈਂ ਤਾਂ ਦੁਕਾਨਦਾਰੀ ਕਹੂੰਗਾ ਇਹਨਾਂ ਦਾ ਵੀ ਕਾਰਜ ਕੀ ਆ ਦੇਖੋ ਦੋ ਤਰ੍ਹਾਂ ਬੰਦਾ ਜਿਹੜਾ ਮਰਦਾ ਦੋ ਤਰ੍ਹਾਂ ਬੰਦੇ ਦੀ ਕਰਦਾਰ ਕੋਈ ਹੁੰਦੀ ਆ ਜਫੇਦਾਰ ਗੁਰਚਾਨ ਸਿੰਘ ਟੋੜਾ ਪੰਜਾਬ ਦੇ ਨਾਇਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਭਾਵੇਂ ਦੋ ਜਫੇਬੰਦੀਆਂ ਦੇ ਮੁਖੀ ਸੀ ਪਰ ਲੋਕ ਕਹਿੰਦੇ ਸੀ ਇਹ ਤੁਰਦੀਆਂ ਫਿਰਦੀਆਂ ਜਫੇਬੰਦੀਆਂ ਉਹ ਮਨੁੱਖ ਜਫੇਬੰਦੀ ਬਣ ਜਾਂਦੇ ਆ ਜਿਹੜੇ ਨਿਸ਼ਕਾਮ ਸੇਵਾ ਕਰਦੇ ਆ ਤੇ ਕਈ ਵਾਰੀ ਫੇਰ ਆਪਾਂ ਜਾਤੀ ਕਰਤਾਰ ਦੀ ਕਰਤਾਰ ਕੋਸ਼ਿਸ਼ ਕਰਦੇ ਕਰਦੇ ਜਦੇ ਬੰਦੇ ਨੂੰ ਡੱਕ ਲਾ ਦੇਨੇ ਮੈਂ ਤੁਹਾਨੂੰ ਸਾਵਧਾਨ ਕਰਨਾ ਚਾਹੁੰਨਾ ਕਿ ਅੱਜ ਸੁਚੇਤ ਹੋਵੋ ਅੱਜ ਸ਼ੋਮਣੀ ਕਾਲੀ ਦਲ ਦੀਆਂ ਜੜ੍ਹਾਂ ਨੂੰ ਤੇਜ਼ ਦੇਣ ਦਾ ਯਤਨ ਕੀਤਾ ਜਾ ਰਿਹਾ ਉਸ ਮੁੰਡ ਤੇ ਸੱਟ ਮਾਰਨ ਦਾ ਯਤਨ ਕੀਤਾ ਜਾ ਰਿਹਾ ਜਾਗੋ ਉਠੋ ਤਕੜੇ ਹੋਈਏ ਆਪਾਂ ਤੇ ਆਪਾਂ ਇਹ ਜਿਹੜਾ ਸਮਾਂ ਚੱਲ ਰਿਹਾ ਆ 227 ਦਾ ਸਮਾਂ ਆ ਜਾਣਾ ਆ ਬਕਾਲੇ ਦੀ ਸਟੇਜ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੇ ਆਪ ਵੀ ਕਿਹਾ ਸੀ ਆ ਸਾਰੇ ਲੀਡਰ ਬੈਠੇ ਸਟੇਜ ਦੇ ਉੱਤੇ ਜورو ਸਾਹਿਬ ਕਿਰਪਾ ਕਰਨ ਜੇ ਕੋ ਸਮਾ ਚੰਗਾ ਆ ਗਿਆ ਜਿਹੜੀਆਂ ਘਾਟਾਂ ਸਾਨੂੰ ਲੱਗਦੀਆਂ ਜਿੱਥੇ-ਜਿੱਥੇ ਮਹਿਸੂਸ ਹੁੰਦਾ ਸਾਰੀਆਂ ਦੂਰ ਕਰਾਂਗੇ ਸੋ ਤਕੜੇ ਹੋਈਏ ਜਥੇਬੰਦਕ ਹੋਈਏ ਜੇ ਆਪਣੇ ਤਹਈਆ ਕਰ ਲੈਣ ਸਰਕਲ ਜਥੇਦਾਰ ਕਿ ਮੈਂ ਹਰ ਇੱਕ ਪਿੰਡ ਵਿੱਚ 6-6 ਸਾਥ-ਸਾਥ ਮੈਂਬਰ ਬੂਥ ਕਮੇਟੀਆਂ ਬਣਾਉਣੀਆਂ ਕੋਈ ਤਾਕਤ ਨਹੀਂ ਤੁਹਾਨੂੰ ਹਰਾ ਸਕੇ ਤੇ ਮੈਂ ਅੱਜ ਦੇ ਅੰਡੇ ਤੋਂ ਇਲਾਵਾ ਇੱਕ ਗੱਲ ਹੋਰ ਤੁਹਾਡੇ ਨਾਲ ਕਰਨੀ ਚਾਹਨਾ ਆ ਪਿਛਲੇ ਦਿਨੀ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆ ਸ਼੍ਰੋਮਣੀ ਕਮੇਟੀ ਦੇ ਕਾਲੀ ਦਾ ਲੰਬੇ ਅਰਸੇ ਦਾ ਇਸ ਮੂਵਮੈਂਟ ਨੂੰ ਮੂਵਮੈਂਟ ਬਣਾ ਕੇ ਲੜ ਰਿਹਾ ਕਿ ਬੰਦੀ ਸਿੰਘ ਜਿਹੜੇ ਆ ਉਹ ਸਾਡੇ ਰਿਹਾ ਕਿਤੇ ਜਾਣ ਪਰ ਹੁਣ ਆਨਰੇਬਲ ਸੁਪਰੀਮ ਕੋਰਟ ਨੇ ਆ ਪਿਛਲੇ ਦਿਨੀ ਕਿਉਂਕਿ ਗਰੇਵਾਲ ਸਾਹਿਬ ਬੈਠੇ ਚਮਚੀਮਾ ਸਾਹਿਬ ਬੈਠੇ ਆ ਇਨੇ ਮਲਾਂਕਣ ਵੀ ਕੀਤਾ ਹੋਣਾ ਉਹਨਾਂ ਨੇ ਕਿਹਾ ਵੀ ਜਿਹੜਾ 20 ਸਾਲ ਤੋਂ ਜ਼ਿਆਦਾ ਸਜ਼ਾ ਕੱਟ ਚੁੱਕਾ ਉਹਨੂੰ ਜੇਲ੍ਹ 'ਚ ਰੱਖਣ ਦਾ ਜਿਹੜਾ ਉਹਦਾ ਮੌਲਕ ਅਧਿਕਾਰ ਕਨਸਟੀਚਿਊਸ਼ਨਲ ਰਾਈਟ ਆ ਉਹ ਨਹੀਂਗਾ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਸਾਡੇ ਦਾ 34-34 ਸਾਲ ਦੇ ਅੰਦਰ ਆ ਮੈਂ ਅੱਜ ਕੱਲ ਇੱਕ ਚਿੱਠੀ ਵੀ ਲਿਖੀ ਆ ਹੁਣ ਤੁਸੀਂ ਇੱਕ ਯਤਨ ਕਰਿਓ ਕੋਈ ਲੜਾਈ ਨਹੀਂ ਲੜਨੀ ਅੱਜ ਸਾਰੇ ਬੱਚੇ ਤੁਹਾਡੇ ਇੰਟਰਨੈਟ ਜਾਣਦੇ ਆ ਇੱਕ ਇੱਕ ਆ ਕਾਲੀ ਵਰਕਰ ਉਹਨਾਂ ਦੇ ਪੋਰਟਲਾਂ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜੀ ਮੰਗ ਕਰੋ ਸੁਪਰੀਮ ਕੋਰਟ ਦੀ ਜাজਮੈਂਟ ਲਾ ਕੇ ਲੱਖਾਂ ਦੀ ਤਦਾਦ ਵਿੱਚ ਭਵੇਂ ਤੁਸੀਂ ਪਹਿਲਾਂ ਵੀ ਦਸਤਖਤ ਕਰਕੇ ਦਿੱਤੇ ਸ਼ੋਮਣੀ ਕਮੇਟੀ ਨੂੰ 26 ਲੱਖ ਲੋਕਾਂ ਨੇ ਦਸਤਖਤ ਕੀਤੇ ਸੀ ਪਰ ਸਮਾਂ ਨਹੀਂ ਦਿੱਤਾ ਗਵਰਨਰ ਸਾਹਿਬ ਨੂੰ ਮਿਲੇ ਹੁਣ ਤੁਸੀਂ ਇੰਟਰਨੈਟ ਰਾਹੀਂ ਸੈਂਟਰ ਸਰਕਾਰ ਦਾ ਪੋਰਟਲ ਖੋਲ ਲਓ ਉਸ ਪੋਰਟਲ ਦੇ ਵਿੱਚ ਸਾਰੇ ਇੱਕ ਇੱਕ ਘਰ ਦਾ ਜੀ ਦੇਸ਼ ਤੇ ਵਿਦੇਸ਼ ਦੇ ਵਿੱਚੋਂ ਉਹਨੂੰ ਇੱਕ ਵਾਰੀ ਸਾਹ ਨਾਲ ਲੈਣ ਦਿਓ ਭਰ ਦਿਓ ਕੋਈ ਹੁਣ ਤਾਂ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਜਿਹੜੇ 20 ਸਾਲ ਤੋਂ ਜ਼ਿਆਦਾ ਨਹੀਂ ਰੱਖੇ ਜਾ ਸਕਦੇ ਤਾਂ ਕਿ ਉਹ ਸਾਡੇ ਲੰਬੇ ਅਰਸੇ ਦੇ ਬੈਠੇ ਜਿਹੜੇ ਜੇਲ੍ਹਾਂ ਦੇ ਵਿੱਚ ਉਹਨਾਂ ਦਾ ਰਿਹਾਈ ਹੋ ਸਕੇ ਦੂਸਰੀ ਬੇਨਤੀ ਇੱਕ ਮੈਂ ਜਨਤਕ ਤੌਰ ਤੇ ਵੀ ਕਰ ਲਵਾਂ ਕਿਉਂਕਿ ਇਹ ਸਰਕਾਰ ਜਿਹੜੀ ਆ ਇਹਨੇ ਮੈਂ ਆਪ ਕੋਰਟਾਂ ਦੇ ਵਿੱਚ ਰਹਿਣਾ ਵਕੀਲ ਵੀ ਆ ਤੇ ਮੈਂ ਦੇਖਦਾ ਸੀ ਗਰੇਵਾਲ ਸਾਹਿਬ ਜਿਨਨੇ ਐਲ ਮੰਦਿਆ ਜਿਨਨੇ ਕਲਾਸ 4 ਰਿਆ ਜਾਂ ਹੋਰ ਰਿਆ ਦੂਜੇ ਤੀਜੇ ਦਰਜੇ ਤੀਜੇ ਜਥੇ ਦਰਜੇ ਦੇ ਕੋਈ ਹਰਿਆਣੇ ਦਾ ਕੋਈ ਰਾਜਸਥਾਨ ਦਾ ਈਵਨ ਕੇ ਪਟਵਾਰੀ ਤੁਸੀਂ ਦੇਖੋਗੇ ਉਹ ਵੀ ਤੁਹਾਨੂੰ ਰਾਜਸਥਾਨ ਜਥੇਬੰਦੀ ਸ਼ਹੀਦਾਂ ਦੀ ਜਥੇਬੰਦੀ ਆ ਜਿਹਦੇ ਵਿੱਚ ਲੱਖਾਂ ਮੈਂ ਸਮਝਦਾ ਪੁਰਾਣੇ ਸਾਡੇ ਸ਼ਹੀਦ ਜਿਨ੍ਹਾਂ ਨੇ ਆਪਣੀਆਂ ਲਹੂ ਤੇ ਮਿੰਜਾਂ ਨਾਲ ਇਸ ਫਲਵਾੜੀ ਨੂੰ ਸਿੰਜਿਆ ਇਹ ਅਕਾਲੀ ਦਲ ਹੋਂਦ ਵਿੱਚ ਲਿਆਂਦਾ ਸੀ ਗੁਰੂ ਸਾਹਿਬ ਕਿਰਪਾ ਕਰਨ ਜਿੱਥੇ ਆਪਾਂ ਛਰਦਾ ਦੇ ਫੁੱਲ ਭੇਟ ਕਰਦੇ ਆ ਉਥੇ ਇਹ ਵੀ ਅਰਦਾਸ ਕਰੀਏ ਕਿਉਂਕਿ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਉਹ ਕਿਸੇ ਰਜੇਮੇ ਕਰ ਨਹੀਂ ਆ ਸਕੇ ਮੇਰੀ ਚੀਮਾ ਸਾਹਿਬ ਨੇ ਵੀ ਕਿਹਾ ਡਿਊਟੀ ਲਈ ਸੀ ਸੋ ਮੈਂ ਪਿਛਲੇ ਸਾਲ ਵੀ ਤੁਹਾਡੇ ਦਰਸ਼ਨ ਕੀਤੇ ਸੀ ਇਸ ਵਾਰ ਵੀ ਦਰਸ਼ਨ ਕਰੂੰਗਾ ਤੇ ਮੈਂ ਆਇਆ ਵੀ ਹਾਂ ਅੰਤ ਦੇ ਵਿੱਚ ਆਪਾਂ ਇੱਕ ਅਰਦਾਸ ਵੀ ਕਰੀਏ ਉਹ ਕਿਹੜੀ ਅਰਦਾਸ ਆ ਜਿਹੜੀ ਅਰਦਾਸ ਸਤਿਗੁਰ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੇਉ ਗ੍ਰੰਥ ਗੁਰੂ ਗ੍ਰੰਥ ਨੂੰ ਗੁਰੂ ਕਰਕੇ ਜਾਣਦੇ ਗੁਰੂ ਦੀ ਸਿੱਖਿਆ ਤੇ ਵੀ ਚੱਲਣ ਦਾ ਯਤਨ ਕਰਨਾ ਜਿਹੜਾ ਇਹ ਜਥੇਬੰਦੀ ਦਾ ਮੁੱਖ ਆਦੇਸ਼ ਹੈ